ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰੀ ਕੀ ਹੁੰਦਾ, ਗਰੜ ਕਿਸੇ ਭਗਵਾਨ ਦੇ ਅਵਤਾਰ ਦੀ ਸਵਾਰੀ ਹੈ ਸ਼ਾਇਦ, ਜੇ ਮੈਂ ਸਹੀ ਹੋਵਾਂ ਤਾਂ ਵਿਸ਼ਨੂੰ ਭਗਵਾਨ ਦੀ ਸ਼ਾਇਦ ਸਵਾਰੀ ਗਰੜ ਹੈ। ਚਲੋ ਮੇਰੇ ਪੱਕਾ ਨਹੀਂ ਯਾਦ ਵੀ ਕਿਸੇ ਭਗਵਾਨ ਦੇ ਅਵਤਾਰ ਨੇ, ਉਹਨਾਂ ਦੀ ਸਵਾਰੀ ਹੈ ਗਰੜ ਦੀ। ਤੇ ਉਹ ਗਰੜ ਭਾਈ ਮਹਾਰਾਜ ਨੂੰ ਕਹਿੰਦਾ ਜੀ ਮੈਨੂੰ ਛੁੱਟੀ ਦੇ ਦਿਓ, ਮੈਂ ਘਰੇ ਘਰੇ ਜਾ ਆਵਾਂ, ਮਾਰ ਕੇ ਗੇੜਾ ਫੇੜਾ। ਭਗਵਾਨ ਕਹਿੰਦੇ ਘਰੇ ਤੂੰ ਕੀ ਕਰਨ ਜਾਣਾ ਓਏ, ਤੂੰ ਸਾਡੇ ਕੋਲੇ ਭੈਣਾ ਵਧੀਆ ਰਹਿਣਾ, ਨਜ਼ਾਰੇ ਲੈਣਾ ਇੱਥੇ, ਘਰੇ ਕੀ ਆ ਤੇਰਾ? ਕਹਿੰਦਾ ਜੀ ਘਰੇ ਮੈਂ ਫੇਰ ਵੀ ਮਾੜਾ ਜਿਹਾ ਮੇਲਾ ਗੇਲਾ ਕਰ ਆਉਂਦੇ, ਜਾ ਆਉਂਦਾ ਏ। ਤੇ ਮਹਾਰਾਜ ਇਹਨਾਂ ਨੂੰ ਭਾਈ ਟਾਲਾ ਟੁਲਾ ਲਾਇਆ, ਕਹਿੰਦਾ ਤੂੰ ਰਹਿਣ ਦੇ ਯਾਰ, ਤੂੰ ਇੱਥੇ ਵਧੀਆ ਰਹਿਣਾ, ਖਾਣ ਪੀਣ ਦੀ ਕੋਈ ਕਮੀ ਨਹੀਂ। ਕਹੋ ਖੁਦ ਭਗਵਾਨ ਦਾ ਹੁਣ ਘਰ ਕਿੱਥੇ ਤੇ ਰਹਿ ਪਿਆ, ਇਹ ਤੂੰ ਨਜ਼ਾਰੇ ਲੈਂਦਾ ਭੈਣਾ, ਹਰੇ ਬਾਗ ਤੇ ਗੱਲਬਾਤ ਕੁਛ ਹੋਰ। ਚਲੋ ਭਾਈ ਮੋੜ ਤਾ ਲਾਰਾ ਲਾ ਕੇ ਤੇ ਗਰੜ ਫੇਰ ਆ ਗਿਆ ਦੋ ਕੁ ਦਿਨਾਂ ਬਾਅਦ। ਕਹਿੰਦਾ ਮਹਾਰਾਜ ਦੇ ਦਿਓ ਛੁੱਟੀ ਛਾਟੀ, ਕੱਢ ਆਈਏ ਗੇੜਾ ਪਿੰਡ ਦਾ। ਤੇ ਉਹ ਕਹਿੰਦਾ, ਮਹਾਰਾਜ ਕਹਿੰਦੇ ਯਾਰ ਤੂੰ ਟਲ ਜਾ, ਵੀ ਤੂੰ ਰਹਿਣ ਦੇ ਘਰੇ, ਤੂੰ ਕੀ ਕਰਨ ਕੀ ਜਾਣਾ, ਤੈਨੂੰ ਕਿਹੜੀ ਚੀਜ਼ ਦੀ ਕਮੀ ਹੈ ਇੱਥੇ, ਸਾਰਾ ਕੁਝ ਵਧੀਆ ਹੈ ਇੱਥੇ, ਤੇ ਤੂੰ ਕੀ ਕਰਨ ਜਾਣਾ? ਕਹਿੰਦਾ ਨਹੀਂ ਜੀ ਮਾਰ ਆਉਂਦੇ। ਉਹ ਕਹਿੰਦਾ ਤੂੰ ਟਲਦਾ ਕਿਉਂ ਨਹੀਂ ਯਾਰ? ਚੱਲ ਮਹਾਰਾਜ ਕਹਿੰਦਾ ਯਾਰ ਜਾ ਆ ਯਾਰ, ਜਦੋਂ ਰੈਲ ਜੀ ਮਿਲੀ ਦੇ ਤਾ ਉਹਨੂੰ ਭਾਈ, ਦੇ ਤੀ ਛੁੱਟੀ। ਗਰੜ ਭਾਈ ਹਾਂ ਗਈ, ਚੱਕ ਤੀ ਉਡਾਰੀ, ਵੱਜਿਆ ਪਿੰਡ, ਚੜ੍ਹ ਗਿਆ ਚਾਅ। ਪਿੰਡ ਕੀ ਬਸ ਵੀ ਆਪਦਾ ਜਦੋਂ ਗਿਆ ਉੱਥੇ ਇੱਕ ਮਹਾਰਾਜ ਨੇ ਸੱਚ ਦੇਖਿਆ ਭਾਈ, ਕਹਿੰਦੇ ਵੀ ਜਦੋਂ ਛੁੱਟੀ ਲੈ ਕੇ ਵਗ ਗਿਆ ਉਹ, ਮਹਾਰਾਜ ਕਹਿੰਦੇ ਵੀ ਦੇਖੇ ਤਾਂ ਸਹੀ ਭੈਣ ਆ ਕਿੱਦੇ ਦਾ ਟੂਚ ਕਟੂਲੀ ਦੇ ਨਾਲ ਛੁੱਟੀ ਛੁੱਟੀ ਕਰੀ ਜਾਂਦਾ, ਵੀ ਕਰੂਗਾ ਕੀ ਇਹ, ਘਰੇ ਜਾ ਕੇ ਕਿਹਨੂੰ ਮਿਲੂਗਾ, ਦੇਖੇ ਤਾਂ ਸਹੀ। ਤੇ ਉਹ ਭਾਈ ਮਹਾਰਾਜ ਨੇ ਜਦੋਂ ਸੁਰਤੀ ਲਿਜਾ ਕੇ ਦੇਖਿਆ ਤੇ ਉਹ ਭਾਈ ਜਾ ਕੇ ਉਡਾਰੀ ਜੀ ਸੁੱਕੇ ਜਿਹੇ ਦਰਖਤ ਤੇ ਜਾ ਕੇ ਬਹਿ ਗਿਆ, ਉਡਾਰੀ ਜੀ ਇੱਧਰ ਮਾਰੇ, ਉਡਾਰੀ ਜੀ ਇੱਧਰ ਮਾਰੇ, ਐਂ ਕਰੇ ਕਲੋਲਾਂ। ਤੇ ਉਦੋਂ ਬਾਅਦ ਉੱਥੋਂ ਡਕਾਇਆ ਚੱਕ ਕੇ, ਉੱਥੋਂ ਡਕਾਇਆ ਚੱਕ ਕੇ, ਇੱਕ ਨਿੱਕਾ ਜਿਹਾ ਥੋੜ੍ਹੇ ਸਮੇਂ 'ਚ ਹੀ ਆਲ੍ਹਣਾ ਜਿਹਾ ਤਿਆਰ ਕਰ ਲਿਆ ਤੇ ਸਿੱਟੀ ਧੌਣ ਤੇ ਸਿੱਟਤਾ ਸਰੀਰ, ਸੌਂ ਗਿਆ। ਸੁੱਤਾ ਰਿਹਾ, ਸੁੱਤਾ ਰਿਹਾ ਤੇ ਚੱਲ ਵਧੀਆ ਆਪਦਾ ਐਂ ਸੌਂ ਸੂੰ ਕੇ ਤੇ ਜਦੋਂ ਗਿਆ ਮਹਾਰਾਜ ਕੋਲੇ, ਮਹਾਰਾਜ ਕਹਿੰਦੇ <clears throat> ਜਾ ਆਇਆ? ਕਹਿੰਦਾ ਜੀ ਹਾਂ। ਕਹਿੰਦਾ ਕੀ ਉੱਥੇ ਤੂੰ ਫਿਰ, ਮੇਰੇ ਮੂੰਹ 'ਚ ਕੁਛ ਹੋਰ ਨਿਕਲਿਆ। ਕਹਿੰਦਾ ਕੀ ਕਰ ਆਇਆ ਤੂੰ ਉੱਥੇ ਜਾ ਕੇ? ਇੱਕ ਸੁੱਕਾ ਜਿਹਾ ਦਰਖਤ ਸੀ, ਉੱਥੇ ਜਾ ਕੇ ਬੈਠ ਕੇ ਮੁੜ ਆਇਆ। ਤੇ ਇੱਥੇ ਭਾਈ ਨਾ ਐਡੇ ਐਡੇ ਤੂੰ ਹਰੇ ਬਾਗ ਬਗੀਚੇ ਛੱਡ ਗਿਆ, ਸਾਨੂੰ ਗੱਲ ਦਾ ਜਵਾਬ ਦੇ। ਉਹ ਕਹਿੰਦਾ ਮਹਾਰਾਜ, ਦਰਖਤ ਭਾਵੇਂ ਦੀ ਉਹ ਸੁੱਕਾ ਸੀ, ਪਰ ਮੇਰਾ ਉੱਥੇ ਜਨਮ ਹੋਇਆ ਸੀ। ਕਿਸੇ ਟਾਈਮ ਉਹ ਦਰਖਤ ਹਰਾ ਭਰਾ ਸੀ, ਅਸੀਂ ਉੱਥੇ ਬਹੁਤ ਮਤਲਬ ਚਿੜੀ ਜਨੌਰ ਪੰਛੀ ਬਹੁਤ ਹੁੰਦੇ ਸੀ ਉੱਥੇ। ਉੱਥੇ ਪੂਰੀ ਰੌਣਕ ਹੁੰਦੀ ਸੀ, ਉੱਥੇ ਮੇਰੇ ਭੈਣ ਭਰਾ ਸੀ, ਮੇਰੇ ਮਾਂ ਪਿਓ ਸੀ, ਮੈਂ ਉੱਥੇ ਵੱਡਾ ਹੋਇਆ, ਮੈਂ ਉੱਥੇ ਜਨਮ ਲਿਆ, ਮੈਨੂੰ ਉਹਦਾ ਮੋਹ ਆ। ਉਹ ਅੱਜ ਦਰਖਤ ਭਾਵੇਂ ਦੀ ਸੁੱਕ ਗਿਆ, ਪਰ ਜਿਹੜੀ ਫੀਲਿੰਗ ਮੈਨੂੰ ਉੱਥੇ ਉਹ ਦਰਖਤ ਦੇ ਉੱਤੇ ਜਾ ਕੇ ਬਹਿ ਕੇ ਆਉਂਦੀ ਆ, ਉਹ ਤੁਹਾਡੇ ਆਹ ਮਹਿਲਾਂ 'ਚ ਨਹੀਂ ਆਉਂਦੀ, ਆਹ ਤੁਹਾਡੇ ਬਾਗਾਂ 'ਚ ਨਹੀਂ ਆਉਂਦੀ।
ਹਾਂ, ਇਹ ਤੋਂ ਬਸ ਆਪਾਂ ਨੂੰ ਸਿੱਖਣ ਨੂੰ ਇਹੀ ਮਿਲਦਾ, ਲਾ ਲਓ ਵੀ ਜਿਹੜੇ ਮੁੰਡੇ ਬਾਹਰ ਗਏ ਆ, ਉਹ ਥੋੜ੍ਹਾ ਜਿਹਾ ਜ਼ਿਆਦਾ ਛੇਤੀ ਇਹ ਗੱਲ ਨੂੰ ਗਹਿਰਾਈ ਨਾਲ ਸਮਝਣਗੇ ਵੀ ਆਪਦਾ ਜਿਹੜਾ ਘਰ ਹੁੰਦਾ ਭਾਵੇਂ ਦੀ ਉਹ ਸਟਾਰਟਿੰਗ ਦੇ ਵਿੱਚ ਬੰਦੇ ਜਿਹੜੇ ਗਰੀਬ ਸੀਗੇ, ਚਲੋ ਹੁਣ ਭਾਵੇਂ ਦੀ ਉਹਨਾਂ ਨੇ ਕੋਠੀਆਂ ਪਾ ਲਈਆਂ, ਮਹਿਲ ਪਾ ਲਏ, ਕੁਛ ਵੀ ਪਾ ਲਿਆ, ਵੀ ਜਿਹੜੇ ਉਹ ਦੋ ਦੋ ਜਾਂ ਇੱਕ ਇੱਕ ਕਮਰਾ ਸੀਗਾ ਜਿਹੜਾ, ਉਹਨਾਂ 'ਚ ਰਹਿਣ ਦਾ ਨਜ਼ਾਰਾ ਅਤੇ ਇਕੱਠੇ ਐਂ ਮੰਜੇ ਮੁੰਜੇ ਡਾਹ ਕੇ ਅਤੇ ਐਂ ਉਹ ਨਜ਼ਾਰਾ ਜਿਹੜਾ ਸੀਗਾ ਆਪਦੇ ਪਰਿਵਾਰ ਦਾ, ਜਿੱਥੇ ਬੰਦਾ ਜਨਮ ਲੈਂਦਾ, ਵੱਡਾ ਹੁੰਦਾ, ਖੇਡਦਾ, ਹੱਸਦਾ ਖੇਡਦਾ ਹੈ ਨਾ, ਉਹ ਉਹੀ ਸੀਗਾ। ਜੇ ਵੀਡੀਓ ਵਧੀਆ ਲੱਗੀ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਇੱਕ ਨੂੰ ਤਾਂ ਸ਼ੇਅਰ ਕਰ ਹੀ ਦਿਆ ਕਰੋ ਜਦੋਂ ਹੁਣ ਸੁਣ ਲਈ ਗੱਲਬਾਤ। ਜੇ ਵਧੀਆ ਲੱਗਦੀ ਹੈ, ਇੱਕ ਨੂੰ ਸ਼ੇਅਰ ਕਰ ਦਿਆ ਕਰੋ, ਬਸ ਇੱਕ ਇੱਕ ਨਾਲ ਢੇਰ ਚੜ੍ਹ ਜਾਣਗੇ। ਓਕੇ ਜੀ, ਧੰਨਵਾਦ।